ਗੇਟ ਵੇਖਾਂ ਕਿੱਦਾਂ ਖੁੱਲਾ ਛੱਡਿਆ ਇਹਨੇ, ਜਿਹੜਾ ਮਰਜ਼ੀ ਆ ਕੇ ਹੋ ਕੇ ਚੱਲ ਜਵੇ, ਬੰਦਾ ਗੇਟ ਹੀ ਬੰਦ ਕਰ ਲੈਂਦਾ ਆ। ਇਹਨੂੰ ਮੈਂ ਪੁੱਛਣੀ ਆ ਨਾ ਜਾ ਕੇ ਭਲਾ ਕੀ ਆਂਦੀ ਆ।
ਚਲੋ ਦੋ ਕੁ ਭਾਂਡੇ ਵੀ ਧੋ ਹੀ ਲੈਂਦੀ ਆ, ਫਿਰ ਭਾਂਡੇ ਪਏ ਰਹੇ ਨਾ ਫਿਰ ਔਖਾ ਬੜਾ ਹੋ ਜਾਂਦਾ ਵਾ। ਮੈਨੂੰ ਲੱਗਦਾ ਦੀਦੀ ਆ ਹੀ ਗਏ ਆ, ਗੇਟ ਦੀ ਆਵਾਜ਼ ਆਉਣ ਡਈ ਆ। ਚੱਲ ਇੱਦਾਂ ਕਰਦੀ ਆ, ਭਾਂਡੇ ਬਾਅਦ ਚ ਧੋ ਲੈਂਦੀ ਆ, ਪਹਿਲਾਂ ਪਾਣੀ ਘੁੱਟ ਦੇ ਦਿੰਦੀ ਆ। ਫਿਰ ਗਰਮੀ ਚ ਆਈਏ ਨਾ ਫਿਰ ਮੇਰੇ ਦੁਆਲੇ ਹੋਣਾ ਵਾ।
ਇੱਕ ਤੇ ਨਾ ਗਰਮੀ ਇੰਨੀ ਆ, ਬੰਦਾ ਜਾਣਾ ਕੀ ਹੁੰਦਾ ਕਿਸੇ ਦੇ ਘਰ। ਇਹੋ ਜਿਹੀ ਗਰਮੀ ਦੇ ਤੇ ਬੰਦਾ ਆਪਣੇ ਘਰੇ ਹੀ ਚੰਗਾ ਈ ਓ। ਹਾਏ, ਪਸੀਨੋ ਪਸੀਨੀ ਹੋ ਗਈ ਆ।
ਹਲ ਤੇ ਪਾਣੀ ਪੀ ਲਓ।
ਲਿਆ, ਗਰਮੀ ਬਹੁਤ ਹੀ ਅੱਜ ਤੇ ਬਾਹਰ ਨਾ।
ਆਹੋ ਦੀਦੀ, ਕਿੱਦਾਂ ਵਾ ਪ੍ਰੋਗਰਾਮ ਕੀਤਾ ਉਹਨਾਂ ਨੇ ਕਿ ਮਾੜਾ ਮੋਟਾ ਜੇ?
ਨਹੀਂ, ਪ੍ਰੋਗਰਾਮ ਤੇ ਚੰਗਾ ਕੀਤਾ ਸੀ ਉਹਨਾਂ ਨੇ, ਵੈਸੇ ਵਧੀਆ ਕੀਤਾ ਸੀ। ਮੈਂ ਤਾਂ ਤੈਨੂੰ ਕਿਹਾ ਸੀ ਆ ਜਾ ਚੱਲੀਏ।
ਫਿਰ ਮੈਂ ਕੰਮ ਦੇ ਕਰਕੇ ਮੈਂ ਜੇ ਦੋਵੇਂ ਨਹੀਂ ਚੱਲ ਜਾਂਗੇ ਫਿਰ ਘਰੋਂ ਕੰਮ ਤੁਹਾਨੂੰ ਪਤਾ ਲੇਟ ਹੋ ਜਾਣਾ ਸੀ।
ਸੱਚ ਮੈਨੂੰ ਚੇਤਾ ਹੀ ਆਇਆ ਈ ਉਹ ਕੰਮ ਤੋਂ।
ਹਾਂਜੀ।
ਕੰਮ ਕੁੰਮ ਤੇ ਚੱਲ ਤੂੰ ਕਰਦੀ ਰਹੀ ਆ, ਪਰ ਇਹ ਦੱਸ ਮੈਨੂੰ ਵੀ ਗੇਟ ਕਾਹਤੋਂ ਖੁੱਲਾ ਛੱਡਿਆ ਈ ਓ? ਕੋਈ ਆਇਆ ਸੀ ਘਰ?
ਨਹੀਂ ਨਹੀਂ, ਆਇਆ ਤੇ ਕੋਈ ਨਹੀਂ ਦੀਦੀ ਘਰ।
ਤੇ ਫਿਰ ਗੇਟ ਕਾਹਨੂੰ ਖੁੱਲਾ ਛੱਡਿਆ ਆ? ਤੈਨੂੰ ਨਹੀਂ ਪਤਾ ਹੈਗਾ ਸਿਖਰ ਦੁਪਹਿਰ ਹੋਈ ਦੀ ਆ, ਉੱਤੋਂ ਜਿਹੜਾ ਮਰਜ਼ੀ ਅੰਦਰੋਂ ਬਾਹਰੋਂ ਹੋ ਕੇ ਚੱਲ ਜੇ। ਅੱਜ ਕੱਲ ਕਿੰਨੀਆਂ ਚੋਰੀਆਂ ਹੋਣ ਡੀਆਂ ਵਾ, ਲੋਕੀ ਤੇ ਮਿੰਟ ਨਹੀਂ ਬੂਹਾ ਖੁੱਲਾ ਛੱਡਦੇ। ਦੋਵਾਂ ਬੰਨਿਆਂ ਤੂੰ ਗੇਟ ਖੁੱਲਾ ਛੱਡਿਆ ਸੀ।
ਉਹ ਦੀਦੀ ਮੈਂ ਨਹੀਂ ਛੱਡਿਆ, ਮੈਂ ਤੇ ਕੰਮ ਕਰਨ ਡਈ ਸੀ ਤੇ ਨਾਲੇ ਨਾ ਨੂਰ ਆਈ ਸਕੂਲੋਂ, ਨੂਰ ਨੂੰ ਬੁਖਾਰ ਹੋ ਗਿਆ ਸੀ ਤੇ ਨੂਰ ਆਈ ਸਕੂਲੋਂ ਤੇ ਉਹ ਨੂਰ ਨੂੰ ਚੇਤਾ ਭੁੱਲ ਗਿਆ ਗੇਟ ਮਾਰਨ ਦਾ। ਮੈਂ ਤਾਂ ਰਸੋਈ 'ਚ ਹੀ ਡਈ ਸੀ ਕੰਮ, ਤੁਹਾਨੂੰ ਪਤਾ ਪਹਿਲਾਂ ਹਵੇਲੀ ਦਾ ਕਰ ਆਈ ਠੰਡੇ ਠੰਡੇ ਵੀ ਚੱਲ ਉਹ ਕਰ ਲਾਂ, ਤੇ ਹੁਣ ਆਣ ਕੇ ਨਾ ਤੇ ਨੂਰ ਨੂੰ ਘੁੱਟ ਚਾਹ ਬਣਾ ਕੇ ਦਿੱਤੀ। ਮੈਂ ਕਿਹਾ ਚੱਲ ਘੁੱਟ ਪੀਊਗੀ, ਥੋੜਾ ਜਿਹਾ ਸਿਰ ਦੀ ਜਿਹੜੀ ਪੀੜ ਜਿਹੜੀ ਠੀਕ ਹੁੰਦੀ ਹੈ। ਉਹ ਮੈਂ ਤਾਂ ਰਸੋਈ 'ਚ ਹੀ, ਮੈਂ ਗੇਟ ਵੱਲ ਮੇਰਾ ਧਿਆਨ ਹੀ ਨਹੀਂ ਪਿਆ।
ਅੱਛਾ, ਤੇ ਧਿਆਨ ਰੱਖੀਦਾ ਹੁੰਦਾ ਵਾ।
ਹਾਂਜੀ ਹਾਂਜੀ। ਨਹੀਂ ਕੋਈ ਗੱਲ ਨੀ।
ਤੇ ਵੇਲੀਆਂ ਸਾਰਾ ਕੰਮ ਨਿਬੇੜਾ ਹੀ ਆ?
ਹਾਂਜੀ, ਗੋਹਾ ਗਾਵਾ ਪਾਥਾ ਹੀ ਆ ਤੇ ਪਾਥੀਆਂ ਪੂਥੀਆਂ ਵੀ ਫੋਲਤੀਆਂ ਸੀ ਤੇ ਭਰਨਾ ਦੀਦੀ ਉੱਥੇ ਹਵੇਲੀ ਖਲਾਰਾ ਬੜਾ ਵਾ, ਘਾਹ ਘੂ ਬੜਾ ਹੋਇਆ ਵਾ, ਤੇ ਤੁਸੀਂ ਭਾਜੀ ਨੂੰ ਕਹਿ ਕੇ ਜਾਂ ਰੌਂਡ ਮਰਵਾ ਦਿਓ ਤੇ ਜਾਂ ਫਿਰ ਕਿਸੇ ਦਿਨ ਮੇਰੇ ਨਾਲ ਲੱਗੋ ਤੇ ਸਾਰਾ ਸਾਫ਼ ਕਰ ਦਈਏ ਹਵੇਲੀ।
ਨਾਲ ਨਹੀਂ ਮੇਰੇ ਕੋਲ ਲੱਗਿਆ ਜਾਣਾ, ਮੈਂ ਤੈਨੂੰ ਦੱਸਾਂ, ਮੇਰੇ ਤੇ ਅੱਗੇ ਲੱਕ 'ਚ ਪੀੜ ਹੁੰਦੀ ਆ। ਮੈਂ ਤੇ ਅੱਗੇ ਤੈਨੂੰ ਕਹਿਣਾ ਸੀ ਵੀ ਉੱਥੇ ਨਾ ਕਿਸੇ ਦਿਨ ਵੇਲੇ ਸਿਰ ਜਾਈ ਤੇ ਜਾ ਕੇ ਆਪੇ ਸਫਾਈ ਕਰ ਆਵੀਂ। ਮੈਂ ਤਾਂ ਠੀਕ ਹੋਵਾਂ, ਤੈਨੂੰ ਪਤਾ ਮੈਂ ਝੱਟ ਤੇਰੇ ਨਾਲ ਲੱਗ ਜਾਣਾ ਸੀ। ਹੁਣ ਮੇਰੇ ਵੱਸੋਂ ਬਾਹਰ ਹੀ ਉਹ ਗੱਲ, ਆਪੇ ਕਿਸੇ ਦਿਨ ਕਰ ਲਈ ਤੂੰ।
ਤੇ ਜਾਂ ਫਿਰ ਏਦਾਂ ਕਰ ਲਿਓ ਕਿਸੇ ਦਿਨ ਕਿ ਤੁਸੀਂ ਠੰਡੇ ਠੰਡੇ ਘਰ ਦਾ ਕਰ ਲਿਓ ਤੇ ਮੈਂ ਫਿਰ ਹਵੇਲੀ ਦਾ ਨਿਪਟਾ ਲੂੰਗੀ।
ਗੱਲ ਤੇ ਫੇਰ ਉਹੀ ਆ ਗਈ ਨਾ, ਫੇਰ ਤੂੰ ਕਹਿਣਾ ਮੈਨੂੰ ਉੱਡ ਕੇ ਪੈ ਜਾਨੀ ਆ। ਹੈ ਤੂੰ ਸਮਝਣ ਨਹੀਂ ਡਈ ਹੈਗੀ ਵੀ ਦੀਦੀ ਠੀਕ ਨਹੀਂ ਆ। ਬਾਰ-ਬਾਰ ਮੈਂ ਤੈਨੂੰ ਕਹਿਣ ਡਈ ਆ, ਤੇਰੇ ਗਾੜੀ ਸੱਪ ਵਾਂਗੂ ਬੀਨ ਵਜਾਉਣੀ ਪੈਂਦੀ ਆ, ਘੜੀ ਘੜੀ ਤੈਨੂੰ ਬੀਨ ਵਜਾਈ ਜਾਓ, ਪਰ ਸਮਝ ਤੈਨੂੰ ਫੇਰ ਨਹੀਂ ਆਉਣੀ।
ਤੇ ਦੀਦੀ, ਏਦਾਂ ਤੁਸੀਂ ਕਿੰਨੇ ਦਿਨਾਂ ਦੇ ਕਹਿਣ ਡੇ ਲੱਕ 'ਚ ਪੀੜ ਹੋਣ ਡਈ ਹੈ, ਤੇ ਜੇ ਪੀੜ ਹੋਣ ਡਈ ਤੇ ਜਾ ਕੇ ਦਵਾਈ ਲੈ ਕੇ ਆਓ, ਇੱਕ ਦੋ ਟੀਕਾ ਲਵਾਓਗੇ ਤਾਂ ਲੱਕ ਪੀੜ ਹਟ ਜਾਣੀ। ਏਦਾਂ ਫਿਰ ਕਿੰਨੇ ਕੁ ਦਿਨ ਲੰਘਣੇ ਏਦਾਂ?
ਆਹੋ, ਲੈ ਆਵਾਂਗੀ ਜਾ ਕੇ ਦਵਾਈ। ਉੱਥੇ ਪੈਸੇ ਕਿਹੜੀ ਗਾੜੀ ਰੁੱਖਾਂ ਨਾਲ ਲੱਗੇ ਆ? ਪੈਸਾ ਕੋਲੇ ਹੋਏ ਕੋਈ ਪੱਲੇ ਤੇ ਫੇਰ ਹੀ ਬੰਦਾ ਕੋਈ ਜਾਏ ਕਿਸੇ ਪਾਸੇ, ਐਦਾਂ ਥੋੜੀ ਜਾਇਆ ਜਾਂਦਾ ਡਾਕਟਰਾਂ ਕੋ। ਉੱਥੇ ਵੀ ਨਾ ਰੁੱਗ ਭਰ ਕੇ ਖੜਨਾ ਪੈਂਦਾ ਆ ਡਾਕਟਰਾਂ ਦਾ, ਤੇ ਮਾੜਾ ਜਿਹਾ ਮੂੰਹ ਹਿਲਦਾ ਆ, ਕਰਾ ਲਓ ਟੈਸਟ। ਤੇ ਮੈਂ ਕਿੱਧਰ ਨੂੰ ਜਾਣਾ ਵਾ?
ਦੀਦੀ, ਨਾਲ ਟੈਸਟਾਂ ਦਾ ਮੈਨੂੰ ਚੇਤਾ ਆ ਗਿਆ, ਤੁਸੀਂ ਟੈਸਟ ਕਰਾਉਣ ਜਾਣਾ ਵਾ ਨਾ, ਤੇ ਮੇਰੇ ਵੀ ਟੈਸਟ ਕਰਵਾ ਦਿਓ। ਮੇਰਾ ਤਾਂ ਨਾ ਬੀਪੀ ਬੜਾ ਲੋ ਰਹਿੰਦਾ, ਮੈਨੂੰ ਲੱਗਦਾ ਖੂਨ ਖਾਨ ਸੰਘਣਾ ਹੋਇਆ ਵਾ, ਤੇ ਮੈਂ ਤਾਂ ਕਰਕੇ ਆਖਣ ਡਈ ਜਾਂ ਬੀਪੀ ਵਧਣ ਡਿਆ ਜਾਂ ਘਟਣ ਡਿਆ ਵਾ ਮੇਰਾ। ਤੇ ਇੱਕ ਵਾਰੀ ਮੇਰੇ ਵੀ ਟੈਸਟ ਹੋ ਜਾਣਗੇ ਨਾ ਤਾਂ ਪਤਾ ਲੱਗ ਜਾਂਦਾ ਵਾ। ਕੋਈ ਵੀ ਕੰਮ ਕਰਦੀ ਆ ਨਾ, ਸਾਹ ਹੀ ਚੜੀ ਜਾਂਦਾ ਵਾ। ਹਵੇਲੀ ਗਈ ਆ, ਇੰਨਾ ਸਾਹ ਚੜ੍ਹਨ ਡਿਆ ਕਿਤੇ ਮਸਾਂ ਮੈਂ ਡੰਗਰਾਂ ਨੂੰ ਪਾਣੀ ਪੂਣੀ ਡਾਹ ਕੇ ਆਈ ਆ।
ਤੇ ਏਦਾਂ ਕਰਨੀ ਆ, ਮੈਂ ਰਹਿਨੀ ਆ ਘਰੇ ਹੀ, ਤੂੰ ਆਪਣੇ ਟੈਸਟ ਕਰਾ ਆ ਪਹਿਲਾਂ, ਤੂੰ ਠੀਕ ਹੋ ਜਾ ਪਹਿਲਾਂ, ਮੈਨੂੰ ਰਹਿਣ ਦੇ ਤੂੰ ਚੰਗਾ। ਆਹੋ, ਜਿਹੜਾ ਬੰਦਾ ਜ਼ਿਆਦਾ ਤੰਗ ਹੁੰਦਾ ਉਹਦੇ ਵੱਲ ਨਹੀਂ ਵੇਖਣਾ, ਆਪਣੀਆਂ ਪਹਿਲਾਂ ਕਹਾਣੀਆਂ ਵਿੱਚ ਪਾ ਕੇ ਬਹਿ ਜਾਣਾ ਵਾ। ਪਹਿਲਾਂ ਡਿੱਕੇ ਆਪਣੇ ਪਾ ਕੇ ਬਹਿ ਜਾਂਦੀ ਆ ਤੂੰ, ਪਹਿਲਾਂ ਮੈਨੂੰ ਲੈ ਜਾਓ।
ਮੈਂ ਤੁਹਾਨੂੰ ਤਾਂ ਕਹਿਣ ਡਈ ਕਿ ਚੱਲ ਸਰਕਾਰੀ ਹਸਪੀਟਲ ਕਿੱਦਾਂ ਚੱਲ ਜਾਂਗੇ, ਉੱਥੇ ਤੇ ਖਰਚਾ ਵੀ ਨਹੀਂ ਕੋਈ ਲੱਗਣਾ। ਇਹ ਆ ਕਿ ਮੈਂ ਹੁਣ ਇੱਥੋਂ ਨਾਲ ਕਿਤੇ ਜਾਣਾ, ਤਾਂ ਮੈਂ ਆਖਣ ਡਈ ਕਿ ਤੁਸੀਂ ਭਾਜੀ ਨੂੰ ਕਿਹਾ ਜਾਂ ਤੁਹਾਡੀ ਤੇ ਸਕੂਟਰੀ ਵੀ ਹੈਗੀ ਆ, ਅਸੀਂ ਦੋਵਾਂ ਜਣੀਆਂ ਨੇ ਕਿਸੇ ਦਿਨ ਚੱਲ ਜਾਣਾ।
ਆਹੋ, ਤੇ ਸਕੂਟਰੀ ਹੈਗੀ ਆ ਕਿ ਸਕੂਟਰੀ ਉੱਥੇ ਪਾਣੀ ਪਾ ਕੇ ਚੱਲਦੀ ਆ, ਉਹ ਚ ਪਾਣੀ ਦੀ ਬੋਤਲ ਪਾ ਲਾਂਗੇ ਤੇ ਤੁਰ ਪੈਣੀ ਆ ਉਹ ਉਹ ਮੁਫਤੀ ਤੁਰ ਪੈਣੀ ਆ ਗਾੜੀ। ਹੱਦ ਹੋ ਗਈ ਆ ਤੇਰੀ, ਤੂੰ ਤੇ ਚੱਤੋ ਪੈਰ ਨਾਲ ਹੀ ਤਿਆਰ ਰਹਿਨੀ ਆ, ਮੈਨੂੰ ਲੈ ਜਾਓ ਪਹਿਲਾਂ ਨਾਲ ਹੀ। ਇੱਥੇ ਕੋਈ ਪਿੰਡ 'ਚ ਕੋਈ ਖਾਣ ਪੀਣ ਦਾ ਫੰਕਸ਼ਨ ਹੋਏ, ਉੱਥੇ ਤੂੰ ਜਾਨੀ ਨਹੀਂ। ਅੱਜ ਤੈਨੂੰ ਕਿਹਾ ਸੀ ਚੱਲ ਜਾ, ਉਦੋਂ ਤੂੰ ਗਈ ਨਹੀਂ, ਨਾਲ ਤੁਰਦੀ ਨਹੀਂ ਕਿਤੇ। ਉਦਾਂ ਕਿਤੇ ਅਸੀਂ ਬਾਜ਼ਾਰ ਸ਼ਹਿਰ ਨੂੰ ਜਾਣਾ ਹੋਏ ਤਾਂ ਤਾਂ ਤੂੰ ਕਹਿੰਦੀ ਮੈਨੂੰ ਨਾਲੇ ਲੈ ਜਾਓ।
ਜਾਣ ਨੂੰ ਤਾਂ ਮੈਂ ਚੱਲ ਜਾਣਾ, ਤੇ ਜੇ ਹੁਣ ਅਸੀਂ ਦੋਵੇਂ ਜਣੀਆਂ ਚੱਲ ਜਾਂਦੀਆਂ ਤੇ ਆਹ ਸਾਰਾ ਕੰਮ ਨਾ ਘਰ ਦਾ ਰਹਿ ਜਾਣਾ ਹੈ। ਡੰਗਰਾਂ ਨੂੰ ਤੇ ਪਾਣੀ ਵੀ ਡਾਉਣ ਵਾਲਾ, ਮੈਨੂੰ ਲੱਗਦਾ ਸਿਰਫ ਭਾਜੀ ਨੂੰ ਚੇਤਾ ਭੁੱਲ ਗਿਆ, ਡੰਗਰਾਂ ਨੂੰ ਪਾਣੀ ਵੀ ਨਹੀਂ ਡਾਇਆ ਉਹਨਾਂ ਨੇ।
ਕੰਮ ਰਹਿ ਜਾਣਾ ਸੀ। ਅਸੀਂ ਕੁਛ ਵੀ ਨਹੀਂ ਕਰਦੇ, ਅਸੀਂ ਨੀ ਕੱਖ ਵੀ ਕਰਦੇ ਹੈਗੇ, ਉਹ ਤੂੰ ਹੀ ਸਾਰਾ ਕੁਛ ਕਰਦੀ ਆ। ਅੱਗੇ ਤੇ ਤੂੰ ਮੈਨੂੰ ਕਹਿੰਦੀ ਨਹੀਂ, ਹੁਣ ਤਾਂ ਤੂੰ ਬੰਦੇ ਨੂੰ ਵੀ ਨੋਲਣ ਡੈ ਪਈ ਆ ਮੇਰੇ ਨੂੰ ਵੀ ਉਹ ਵੀ ਨਹੀਂ ਕਰਦਾ ਕੱਖ ਵੀ, ਤੂੰ ਹੀ ਇਕੱਲੀ ਕੰਮ ਕਰਦੀ ਆ।
ਨਾਲੇ ਮੈਂ ਮੈਂ ਸੋਚਣ ਡਈ ਕਿ ਦੀਦੀ ਡੰਗਰ ਜ਼ਿਆਦੇ ਹੋ ਗਿਆ ਤੇ ਭਾਈ ਦਾ ਔਖਾ ਹੋ ਜਾਂਦਾ ਕੰਮ, ਤੇ ਇਦਾਂ ਕਰਕੇ ਇੱਕ ਦੋ ਗਾਂ ਜਿਹੜੀ ਦੁੱਧ ਵਾਲੀ ਹੈ ਨਾ ਉਹ ਰੱਖ ਛੱਡੀ ਤੇ ਬਾਕੀ ਡੰਗਰਾਂ ਦਾ ਵੇਚ ਦਿੰਦੇ ਆ।
ਵੇਚੀ ਜਾ, ਜੋ ਮਰਜ਼ੀ ਕਰੀ ਜਾ ਭੈਣਾ, ਸਾਨੂੰ ਨੀ ਤੇਰੀ ਸਮਝ ਆਉਂਦੀ ਆ। ਤੂੰ ਤੇ ਆਪਣੀਆਂ ਮਰਜ਼ੀਆਂ ਕਰਨ ਗਿੱਝੀ ਆ।
ਫਿਰ ਏਦਾਂ ਬੜਾ ਔਖਾ ਹੋ ਜਾਂਦਾ ਵਾ।
ਹਾਏ, ਚੈਨ ਜਿਹਾ ਨਹੀਂ ਪੈਣ ਡਿਆ, ਨੀਂਦ ਵੀ ਨਹੀਂ ਆਉਣ ਡਈ। ਸਿਰ ਪੀੜ ਵੀ ਬੜੀ ਹੋਣ ਡਈ ਆ। ਮੈਂ ਤਾਂ ਗੋਲੀ ਖਾਧੀ ਸੀ, ਮੈਨੂੰ ਲੱਗਿਆ ਕੀ ਪਤਾ ਫਰਕ ਪੈ ਜਾਏ, ਪਰ ਫਰਕ ਪੈਣ ਨਹੀਂ ਡਿਆ। ਮੰਮਾ ਨੂੰ ਕਵਾਂ, ਮੰਮਾ ਮੈਨੂੰ ਦਵਾਈ ਲੈ ਕੇ ਦੇ ਜਾਣਗੇ, ਪਰ ਮੰਮਾ ਧੁੱਪੇ ਇੱਥੇ ਕਿੱਦਾਂ ਜਾਵਣਗੇ? ਤਾਈ ਨੂੰ ਕਹਿੰਦੀ ਹਾਂ, ਤਾਈ ਨੇ ਮੈਨੂੰ ਸਕੂਟਰੀ 'ਤੇ ਲੈ ਜਾਣਾ ਵਾ। ਸਿਰ ਪੀੜ ਬੜੀ ਹੋਣ ਡਈ, ਕੀ ਕਰਾਂ?
ਤਾਈ ਜੀ, ਤਾਈ ਜੀ,
ਹਾਂ, ਕੀ ਗੱਲ ਆ ਦੱਸ?
ਤਾਈ ਜੀ, ਮੇਰੇ ਸਿਰ ਪੀੜ ਬੜੀ ਹੋਣ ਡਈ ਆ, ਮੈਨੂੰ ਨਾ ਦਵਾਈ ਲੈਣ ਲੈ ਜਾਓ ਹਾਂ।
ਇੱਕ ਤੇ ਨਾ ਤੁਹਾਨੂੰ ਮਾਵਾਂ ਧੀਆਂ ਨੂੰ ਹੀ ਪਖੰਡ ਬੜੇ ਆਉਂਦੇ ਆ। ਹੈਂ, ਮਾੜਾ ਜਿਹਾ ਜੇ ਕਿਤੇ ਮੈਂ ਲੰਮੇ ਪੈ ਕੇ ਗਈ ਆ, ਤੇਰੇ ਕੋ ਤੇ ਜਰਿਆ ਹੀ ਨਹੀਂ ਗਿਆ, ਤੇ ਉੱਥੇ ਮਾਂ ਆਪਣੀ ਨੂੰ ਕਹਿ ਹਾਂ ਤੈਨੂੰ ਦਵਾਈ ਕੋਈ ਗੋਲੀ ਦੇ ਦੇਵੇ।
ਤਾਈ ਜੀ, ਗੋਲੀ ਮੈਂ ਖਾਧੀ ਪਰ ਉਹਨਾਂ ਨਹੀਂ ਫਰਕ ਪਿਆ।
ਤੇ ਤਾਈ ਕਿਹੜਾ ਗਾੜੀ ਹੁਣ ਐਮਬੀਬੀਐਸ ਡਾਕਟਰ ਲੱਗੀ ਆ ਵੀ ਜਿਹੜਾ ਮੈਨੂੰ ਠਾਲਣ ਆਈ ਆ ਵੀ ਇੰਨੇ ਦਵਾਈ ਲਿਆ ਕੇ ਦੇਣੀ ਮੈਨੂੰ ਹੁਣ? ਆਦੀ ਹੋ ਗਈ ਆ।
ਤੁਸੀਂ ਆਪਣੀ ਸਕੂਟਰੀ ਤੇ ਲੈ ਜਾਓ।
ਸਕੂਟਰੀ ਤੇ ਲੈ ਜਾਓ ਤੁਹਾਨੂੰ ਸਕੂਟਰੀ, ਇੱਕ ਤਾਂ ਤੁਸੀਂ ਬੜਾ ਜਹਾਜ਼ ਰੱਖੀ ਆ, ਸਕੂਟਰੀ ਤੇ ਜਾਣਾ ਜਿੱਥੇ ਵੀ ਜਾਣਾ ਅਸੀਂ ਸਕੂਟਰੀ ਤੇ ਜਾਣਾ ਵਾ। ਆ ਫੜ ਗੋਲੀ ਖਾ ਜਾ ਕੇ, ਆਪੇ ਫਰਕ ਪੈ ਜਾਂਦਾ ਵਾ।
ਤਾਈ ਜੀ, ਖਾਧੀ ਸੀ।
ਜ਼ਿਆਦਾ ਨਾ ਬੋਲਿਆ ਨਾ ਕਰ, ਮੈਂ ਤੈਨੂੰ ਕਿੰਨੀ ਵਾਰੀ ਕਹਿਣ ਡਈ ਆ, ਤੂੰ ਅੱਗੋਂ ਜ਼ਬਾਨ ਹੀ ਲੜਾਈ ਜਾਨੀ ਆ। ਮੈਂ ਪਿਆਰ ਨਾਲ ਗੱਲ ਕਰਨ ਡਈ ਆ ਤੇਰੇ ਨਾਲ, ਤੂੰ ਘੜੀ ਘੜੀ ਮੈਂ ਤਾਈ ਜੀ ਖਾਧੀ ਸੀ, ਮੈਂ ਖਾਧੀ ਸੀ। ਮੈਨੂੰ ਕੀ ਪਤਾ ਤੂੰ ਕਿਹੜੀ ਗੋਲੀ ਖਾਧੀ ਆ? ਆ ਸਿਰ ਪੀੜ ਦੀ ਤੇ ਬੁਖਾਰ ਦੀ ਆ, ਜਾਂ ਖਾ ਲਾ ਜਾ ਕੇ। ਪਤਾ ਨਹੀਂ ਇਹਨਾਂ ਨੂੰ ਮਾਵਾਂ ਧੀਆਂ ਨੂੰ ਗੱਲਾਂ ਹੀ ਬੜੀਆਂ ਆਉਂਦੀਆਂ ਵਾ। ਇਹਨਾਂ ਦੇ ਭਲੇ ਦੀ ਗੱਲ ਕਰੋ ਨਾ ਤੇ ਅੱਗੋਂ ਹੋਰ ਹੀ ਇਹ ਕਹਾਣੀਆਂ ਜਿਹੀਆਂ ਬਣਾ ਬਣਾ ਕੇ ਦੱਸੀ ਜਾਣਗੀਆਂ। ਇਹੋ ਜਿਹੀ ਅਸੀਂ ਪਹਿਲਾਂ ਹੀ ਕਰ ਲਿਆ ਵਾ, ਜੇ ਪਹਿਲਾਂ ਹੀ ਖਾ ਲਈ ਦਵਾਈ ਤੇ ਫਿਰ ਮੇਰੇ ਕੋ ਕੀ ਲੈਣ ਆਈ ਆ? ਠਹਿਰ ਕੇ ਜਾ ਕੇ ਲਿਆ ਦਿੰਨੀ ਆ, ਮੈਂ ਵੀ ਥੱਕੀ ਆਈ ਆ। ਆ ਇੱਕ ਤੇ ਇਹ ਨਹੀਂ ਸਾਨੂੰ ਖਲੋਣ ਦਿੰਦੀਆਂ ਮਾਵਾਂ ਧੀਆਂ ਦਿੰਦੀਆਂ, ਮਾਵਾਂ ਧੀਆਂ ਹੀ ਆ ਜਾਂਦੀਆਂ ਆ, ਕਦੀ ਇਹਨਾਂ ਨੂੰ ਕੁਛ ਹੋ ਜਾਂਦਾ ਤੇ ਕਦੀ ਇਹਨਾਂ ਨੂੰ ਕੁਛ ਹੋ ਜਾਂਦਾ ਵਾ। ਪੰਗਾ ਪਾਇਆ ਇਹਨਾਂ ਨੇ ਮੇਰੇ ਜੋਗਾ, ਮੇਰੇ ਕੋ ਨਹੀਂ ਹੁੰਦਾ ਹੈਗਾ ਕੱਖ ਵੀ ਐਵੇਂ ਹੀ। ਉਦਾਂ ਇੱਕ ਗੱਲ ਆ ਵੈਸੇ, ਇਹ ਤੇ ਬਕਣ ਨਹੀਂ ਡਈ। ਚਾਚੀ ਕਹਿੰਦੀ ਆ ਵੀ ਮੈਂ ਤੁਹਾਡੇ ਘਰੋਂ ਹੋ ਕੇ ਆਈ ਆ। ਇਹਨੂੰ ਮੈਂ ਪੁੱਛਿਆ, ਇਹ ਕਹਿੰਦੀ ਸਾਡੇ ਘਰ ਆਇਆ ਹੀ ਕੋਈ ਨਹੀਂ ਆ। ਮਨਾ ਇਦਾਂ ਕਰਦੀ ਆ, ਟਾਈਮ ਤੇ ਬਥੇਰਾ ਹੋ ਗਿਆ ਆ, ਜਾ ਕੇ ਨਾ ਚਾਚੀ ਕੋਲੋਂ ਹੋ ਕੇ ਆਉਣੀ ਆ, ਵੇਹਨੀ ਆ ਭਲਾ ਕਿ ਚਾਚੀ ਵੀ ਭਲਾ ਮੈਨੂੰ ਕੁਛ ਦੱਸਦੀ ਆ ਕਿ ਨਹੀਂ, ਤੇ ਜਾਂ ਇਹੋ ਹੀ ਆ ਹੁਣ ਝੂਠ ਬੋਲਣ ਡਈ ਆ। ਮੈਨੂੰ ਤੇ ਨਾ ਚਾਚੀ ਤੇ ਵੀ ਸ਼ੱਕ ਹੋਣ ਡਿਆ ਆ, ਮੈਨੂੰ ਲੱਗਦਾ ਉਹ ਇਹਨੂੰ ਚੁੱਕਣਾ ਹੀ ਦੇਣ ਆਉਂਦੀ ਆ। ਉਹ ਐਵੇਂ ਮੈਨੂੰ ਕਿਤੇ ਗੁੰਮਰਾਹ ਤਾਂ ਨਹੀਂ ਕਰਨ ਡਈ ਵੀ ਨਹੀਂ ਮੈਂ ਤੇਰੇ ਵੱਲ ਹੀ ਆ। ਚੱਲ ਪੂਜਾ, ਉਹ ਨਾ ਹੋਏ ਵੀ ਉਹ ਸਾਡਾ ਸਾਰਾ ਕੰਮ ਖਰਾਬ ਕਰਕੇ ਰੱਖ ਦੇ। ਇੱਕ ਵਾਰੀ ਹੋ ਕੇ ਆਉਣੀ ਆ ਮੈਂ ਜਾ ਕੇ, ਫੇਰ ਹੀ ਪਤਾ ਲੱਗੂਗਾ ਇਹਦਾ ਵੀ।
ਚੱਲ ਚਣੇ ਉਬਲਣੇ ਰੱਖ ਦਿੰਨੀ ਆ, ਧੁੱਪ ਤੇ ਬੜੀ ਆ, ਪਰ ਇਹ ਕਿ ਜੇ ਚਣੇ ਨਾ ਨਾ ਉਬਲਣੇ ਰੱਖੇ ਤਾਂ ਫਿਰ ਸਵਾਦ ਨਾਲ ਸਬਜ਼ੀ ਨਹੀਂ ਬਣਨੀ।
ਦੀਦੀ ਮੈਨੂੰ ਲੱਗਦਾ ਚਲ ਗਈ ਹੈ ਬਾਹਰ, ਕਿਸੇ ਦੇ ਘਰ ਹੀ ਗਏ ਹੋਣੇ
ਇੱਕ ਤੇ ਦੁਪਹਿਰੇ ਕਿਸੇ ਦੇ ਘਰ ਜਾਣ ਨੂੰ ਤੇਰਾ ਜੀਵ ਨਹੀਂ ਕਰਦਾ ਹੈਗਾ, ਪਰ ਕਰਾਂ ਕੀ, ਸਾਡੀ ਆਪਣੀ ਜਵਾਨੀ ਨਹੀਂ ਨਾ ਚੰਗੀ ਹੈਗੀ। ਜੇ ਉਹ ਚੰਗੀ ਹੋਵੇ ਤੇ ਲੋੜ ਹੀ ਨਹੀਂ ਪੈਂਦੀ ਹੈਗੀ ਕਿਸੇ ਦੇ ਘਰ ਜਾਣ ਦੀ। ਚੱਲ ਪੂਜਾ, ਕੋਈ ਨਹੀਂ, ਹੁਣ ਪਤਾ ਤੇ ਕਰਨਾ ਹੀ ਪੈਣਾ ਆ। ਚਾਚੀ ਘਰੇ ਜੇ?
ਹਾਂ, ਆ ਜਾ ਪੁੱਤ ਵੇ, ਘਰੇ ਹੀ ਆ ਮੈਂ, ਲੰਘ ਗਿਆ।
ਹੋਰ ਸੁਣਾਓ ਚਾਚੀ, ਠੀਕ ਠਾਕ ਜੇ?
ਹਾਂ, ਠੀਕ ਠਾਕ ਪੂਜਾ, ਤੂੰ ਸੁਣਾ।
ਆ। ਏਦਾਂ ਕਰਦੀ, ਮੰਮੀ ਨਾਲ ਗੱਲ ਕਰ ਹੀ ਲੈਂਦੀ ਆ। ਇਹਨਾਂ ਨੇ ਫੇਰ ਆ ਜਾਣਾ ਤਾਂ ਫੇਰ ਨਹੀਂ ਗੱਲ ਹੋਣੀ। ਹਲੇ ਅੱਗ ਧੁਖਣ ਡਈ ਆ, ਚਣੇ ਬਾਅਦ ਚ ਰੱਖ ਦਿੰਦੀ ਆ। ਹੈਲੋ, ਸਤਿ ਸ਼੍ਰੀ ਅਕਾਲ ਅੰਮੀ।
ਸੁਣਾ, ਠੀਕ ਠਾਕ ਸਭ?
ਹਾਂਜੀ ਹਾਂਜੀ, ਵਧੀਆ ਜੇ। ਮੇਰਾ ਤੇ ਨਾ ਉਦੋਂ ਦੀ ਤਾਂਘ ਲੱਗੀ ਸੀ ਮੈਨੂੰ, ਮੈਂ ਕਿਹਾ ਪਤਾ ਨਹੀਂ ਚਾਚੀ ਮੁੜ ਕੇ ਚਲ ਗਈ ਆ, ਕਿਤੇ ਜ਼ਰੂਰੀ ਕੰਮ ਨਾ ਹੋਵੇ।
ਹੂੰ ਹੂੰ
ਮੈਂ ਚੱਲ ਆਪ ਹੀ ਪੁੱਛ ਹੁੰਨੀ ਆ ਜਾ ਕੇ। ਤੇ ਕੋਈ ਕੰਮ ਆਏ ਸੀ ਤੁਸੀਂ?
ਨਹੀਂ, ਕੰਮ ਮੈਨੂੰ ਕਾਹਦਾ ਸੀ, ਮੇਰਾ ਤਾਂ ਉਤਰਾ ਤੈਨੂੰ ਮਿਲਣ ਨੂੰ ਜੀ ਕਰਦਾ ਸੀ।
ਅੱਛਾ।
ਤੇ ਮੈਂ ਕਿਹਾ ਚੱਲ ਅੱਜ ਮਿਲ ਕੇ ਆਉਣੀ ਆ, ਵਿਹਲੀ ਬੈਠੀ ਸੀ।
ਅੱਛਾ, ਤੇ ਤੁਸੀਂ ਹੁਣ ਆ ਜਾਂਦੇ ਹਾਂ।
ਹੁਣ ਫਿਰ ਇਸ ਵੇਲੇ ਰੋਟੀ ਪਾਣੀ ਦਾ ਟਾਈਮ ਹੋ ਗਿਆ ਤੇ ਫਿਰ ਮੈਂ ਚੱਲ ਸਵੇਰੇ ਘੜੀ ਜਾਊਂਗੀ।
ਠੀਕ ਆ, ਠੀਕ ਆ।
ਆਹ ਉਹ ਗਈ ਮੈਂ ਤੇ ਤੂੰ ਟੱਕਰੀ ਨਾ ਘਰ ਗਾੜੀ।
ਆਹੋ, ਮੈਂ ਫਿਰ ਤੁਹਾਨੂੰ ਦੱਸਿਆ ਉਹਨਾਂ ਦੇ ਭੋਗ ਸੀ ਤੇ ਫਿਰ ਮੈਂ ਉੱਧਰ ਚਲ ਗਈ ਸੀ ਘੜੀ। ਤੁਹਾਨੂੰ ਪਤਾ ਉਹਨੇ ਤੇ ਕਿਤੇ ਜਾਣਾ ਨਹੀਂ ਹੁੰਦਾ, ਜਾਣਾ ਤੇ ਆ ਜਾ ਕੇ ਮੈਨੂੰ ਹੀ ਪੈਂਦਾ ਆ, ਤੇ ਉਹ ਤੇ ਕਿਸੇ ਪਾਸੇ ਜਾਂਦੀ ਨਹੀਂ ਆ।
ਚੱਲ ਜਿੱਥੇ ਜਾਣਾ ਪੈਂਦਾ ਫਿਰ ਜਾਣਾ ਵੀ ਪੈਂਦਾ ਵਾ।
ਆਹੋ, ਫਿਰ ਜਦੋਂ ਕਿਸੇ ਨੇ ਬੁਲਾਇਆ ਹੋਏ ਤੇ ਫਿਰ ਜਾਣਾ ਤੇ ਚਾਹੀਦਾ ਹੀ ਆ।
ਹਾਂ, ਨਹੀਂ ਜਾਣਾ ਪੈਂਦਾ ਜਿੱਥੇ ਜਾਣਾ ਪੈਂਦਾ। ਉਹ ਨਿੱਕੀ ਡਈ, ਨਿੱਕੀ ਵੇਖੀ ਮੈਂ ਕੋ ਖਾਣ ਡਈ ਸੀ ਅੰਦਰ।
ਅੱਛਾ।
ਤੇ ਮੈਂ ਫਿਰ ਵੇਖ ਕੇ ਚੁੱਪ ਚਪੀਤੀ ਪਛਾਣ ਨੂੰ ਮੁੜ ਆਈ, ਮੈਂ ਛੱਡ ਖੜਾ, ਮੈਂ ਨਾ ਖਾ ਲੈਂਦੇ ਜੋ ਖਾਣ ਡਈ ਆ।
ਅੱਛਾ, ਤੇ ਤੁਸੀਂ ਅੰਦਰ ਨਹੀਂ ਗਏ?
ਅੰਦਰ ਨੀ ਮੈਂ ਗਈ, ਮੈਨੂੰ ਉਤਰੇ ਦੇਖ ਪਈ ਤੇ ਮੈਂ ਫਿਰ ਮੁੜ ਆਈ ਉੱਥੋਂ ਹੀ।
ਅੱਛਾ।
ਮੈਂ ਪੂਜਾ ਘਰ ਹੈ ਨਹੀਂ ਤੇ ਫਿਰ ਮੈਂ ਕੀ ਕਰਨਾ, ਮੈਂ ਤੇ ਤੈਨੂੰ ਮਿਲਣ ਜਾਣਾ ਸੀ, ਉਹਨੂੰ ਮੈਂ ਕੀ ਕਹਿਣਾ ਸੀ।
ਚਾਚੀ, ਨਾਲੇ ਘਰ 'ਚ ਸ਼ਾਂਤੀ ਬੜੀ ਹੋਈ ਆ, ਨੂੰਹ ਰਾਣੀ ਕਿੱਥੇ ਗਈ ਆ? ਦਿਖਣ ਨਹੀਂ ਡਈ, ਨਾ ਕੁੜੀ ਹੈਗੀ ਘਰ।
ਨੌ ਰਾਣੀ ਨੇ ਕਿੱਥੇ ਜਾਣਾ ਭੈਣਾ, ਪੇਕੇ ਚਲ ਗਈ ਉਹ।
ਅੱਛਾ।
ਆਹ ਨਿਆਣੇ ਦੀ ਪੜ੍ਹਾਈ ਖਰਾਬ ਕਰਦੀ, ਰੋਜ਼ ਛੁੱਟੀਆਂ ਕਰਾ ਕੇ ਰੋਜ਼ ਚਲ ਜਾਂਦੀ ਆ।
ਤੇ ਤੁਸੀਂ ਡੱਕਿਆ ਕਰੋ ਹਾਂ, ਤੁਹਾਡੇ ਕੋਲ ਡੱਕਿਆ ਨਹੀਂ ਜਾਂਦਾ ਦੱਸ?
ਮ- ਮੇਰੇ ਡੱਕਿਆਂ ਉਹ ਕਿੱਥੇ ਰਹਿੰਦੀ ਆ, ਡੱਕੀ ਰਹਿੰਦੀ ਆ ਉਹ, ਇੰਨੀ ਤੇਰੀ ਸਿਰ ਚੜੀ ਆ।
ਬਸ ਇਹੋ ਹੀ ਤੇ ਬਿਮਾਰੀ ਆ। ਉਹ ਸਾਡੇ ਵਾਲੀ ਦਾ ਵੀ ਇਹੋ ਹੀ ਹਾਲ ਆ, ਉਹ ਵੀ ਏਦਾਂ ਹੀ ਕਰਦੀ ਹੁੰਦੀ ਸੀ, ਖਰਚਾ ਕਰਾ ਛੱਡਦੀ ਸੀ ਸਾਡਾ। ਵੱਡੇ ਵੱਡੇ ਸਕੂਲਾਂ 'ਚ ਕੁੜੀਆਂ ਪਾਈਆਂ ਸੀ। ਮੈਂ ਵੀ ਐਰਕਾ ਨਾ ਉਹਦੇ ਚੰਗਾ ਨਾਸਾਂ 'ਚ ਤੂੰ ਦਿੱਤਾ ਵਾ, ਹਟਾ ਕੇ ਸਰਕਾਰੀ ਸਕੂਲ ਪਾਈਆਂ ਕੁੜੀਆਂ ਮੈਂ। ਸਾਡੇ ਕੋਲ ਨੀ ਮੈਂ ਕਿਹਾ ਇੰਨਾ ਖਰਚਾ ਝੱਲਿਆ ਜਾਂਦਾ, ਖਰਚਾ ਅਸੀਂ ਕਰਦੇ ਰਹਿੰਦੇ ਆ ਤੇ ਇਹਦੇ ਵਰਗੀ ਵਿਚਾਰੀ ਮਾਰ ਕੇ ਛੁੱਟੀਆਂ ਕਰਾ ਕੇ ਉਹਨਾਂ ਨੂੰ ਤੇ ਤੁਰੀ ਫਿਰਦੀ ਉਧਰੋਂ ਉਧਰੀ।
ਕੋਈ ਨੀ, ਇਹ ਏਦਾਂ ਕਰਦੀ ਆ ਨਾ, ਇਹਦੇ ਨਾਲ ਵੀ ਮੈਂ ਅਗਲੀ ਵਾਰ ਇਸ ਤਰ੍ਹਾਂ ਕਰੂੰਗੀ। ਹੁਣ ਮੈਂ ਸਰਕਾਰੀ ਪਾ ਦੇਣੀ ਆ, ਮੈਂ ਤੇ ਮੁੰਡੇ ਨਾਲ ਵੀ ਸਲਾਹ ਕਰ ਲੈਣੀ ਆ ਅਰਕਾ।
ਆਹੋ, ਕਰੋ ਗਾਂਹ ਤੁਸੀਂ, ਇਹ ਤੇ ਏਦਾਂ ਬਹੁਤ ਕੰਮ ਔਖਾ ਵਾ। ਸਾਡੇ ਵਾਲੀ ਚਲੋ ਇਹ ਆ ਵੀ ਛੁੱਟੀਆਂ ਤੇ ਘੱਟ ਹੀ ਕਰਾਉਂਦੀ ਸੀ, ਪਰ ਫਿਰ ਵੀ ਚਾਚੀ ਇਹਦੀ ਨਾ ਜ਼ੁਬਾਨ ਹੀ ਬੜੀ ਲੰਮੀ ਸੀ, ਗੱਲਾਂ ਏਦਾਂ ਕਰਦੀ ਆ ਨਾ, ਬੋਲਣ ਲੱਗੀ ਤੇ ਕਿਤੇ ਸਾਹ ਨਹੀਂ ਲੈਂਦੀ ਹੈਗੀ। ਪਤਾ ਨਹੀਂ ਇਹਨੂੰ ਕਿੱਥੋਂ ਗੱਲਾਂ ਆਉਂਦੀਆਂ ਇੰਨੀਆਂ। ਮੈਨੂੰ ਤੇ ਇਹਨੇ ਬਹੁਤਾ ਹੀ ਤੰਗ ਕੀਤਾ ਸੀ। ਐਰਕਾਂ ਹੁਣ ਮੈਂ ਰੋਕ ਕੀਤੀ ਆ ਵਾਵਾ ਹੀ।
ਇਹ ਵੀ ਮਾਂ ਦੀ ਚੁੱਕਣਾ ਤੇ ਲੱਗ ਜਾਂਦੀ, ਮਾਂ ਫੋਨ ਕਰ ਦਿੰਦੀ, ਭੱਜ ਜਾਂਦੀ ਪੇਕੇ। ਪਤਾ ਨਹੀਂ ਪੇਕੇ ਮਾਂ ਨੇ ਕੀ ਦੇ ਕੇ ਇਹਨੂੰ ਤੋਰਨਾ ਹੁੰਦਾ ਘੜੀ ਘੜੀ। ਨਿਆਣਿਆਂ ਦੀ ਪੜ੍ਹਾਈ ਖਰਾਬ ਕਰ ਲੈਂਦੀ ਆ ਮਾਂ ਦੇ ਪਿੱਛੇ ਲੱਗ ਕੇ।
ਚਾਚੀ, ਤੁਸੀਂ ਦਬਕਾ ਰੱਖਿਆ ਕਰੋ। ਮੈਂ ਵੇਖਿਆ ਤੁਸੀਂ ਢਿੱਲ ਦਿੰਨੇ ਆ ਉਹਨੂੰ, ਤਾਂ ਹੀ ਉਹ ਏਦਾਂ ਮੱਛਰੀ ਫਿਰਨ ਡਈ ਆ। ਜੇ ਤੁਸੀਂ ਢਿੱਲ ਨਾ ਦਵੋ ਤੇ ਉਹਦੀ ਕੀ ਜ਼ਰੂਰਤ ਆ? ਵਿਹੜੇ ਚੋਂ ਪੈਰ ਵੀ ਬਾਹਰ ਪੁੱਟ ਜੇ ਹਾਂ ਕਿਤੇ।
ਨਹੀਂ, ਬਥੇਰਾ ਆਖਦੀ ਪਰ ਨਹੀਂ ਸਮਝਦੀ, ਉਹ ਗੱਲ ਨੂੰ ਸਮਝਦੀ ਨਹੀਂ ਉਹ। ਕੀ ਕਰਾਂ ਮੈਂ? ਮੈਂ ਤਾਂ ਬੜੀ ਦੁਖੀ ਆਂ ਵਹੁਟੀ ਦੇ ਹੱਥੋਂ। ਆ ਗਈ ਸਗਾਤ, ਝੱਟ ਗੱਲਾਂ ਦਾ ਪਤਾ ਕਰਨ ਆ ਗਈ ਆ। ਐਡੀ ਕੱਚੀ ਕੁੜੀ ਮੈਂ ਵੀ ਨਹੀਂ ਸੀ ਕਿ ਜਿਹੜੀ ਇਹਨੂੰ ਸਾਰੀਆਂ ਘਰ ਦੀਆਂ ਗੱਲਾਂ ਦੱਸ ਦਿੰਦੀ।
ਹਾਂਜੀ ਹਾਂਜੀ, ਤੁਸੀਂ ਦੱਸੋ, ਠੀਕ ਠਾਕ ਸਭ? ਹਾਂਜੀ ਹਾਂਜੀ, ਮੈਂ ਵੀ ਠੀਕ ਹਾਂ। ਨਹੀਂ, ਕੁਛ ਨਹੀਂ, ਨੂਰ ਹੋਣੀ ਵੀ ਖੇਡਣ ਡਈਆਂ ਵਾ। ਹਾਂਜੀ। ਨਹੀਂ, ਫੋਨ ਮੈਂ ਤੁਹਾਨੂੰ ਤਾਂ ਕੀਤਾ ਸੀ ਕਿ ਥੋੜਾ ਜਿਹਾ ਤੁਹਾਨੂੰ ਮੈਂ ਇੱਕ ਸਲਾਹ ਲੈਣੀ ਸੀ। ਹਾਂਜੀ ਹਾਂਜੀ, ਜਾਂਦੀਆਂ ਸਕੂਲ ਤੇ। ਮੈਂ ਤੁਹਾਨੂੰ ਇਹ ਚੀਜ਼ ਕਹਿਣ ਡਈ ਕਿ ਤੁਹਾਨੂੰ ਪਤਾ ਕਿ ਖਰਚੇ ਦੀ ਹਨਾ ਸਾਨੂੰ ਹੁਣ ਬੜੀ ਲੋੜ ਪੈਂਦੀ ਆ, ਤੇ ਪੈਸਾ ਧੇਲਾ ਤੁਹਾਨੂੰ ਪਤਾ ਉਹਦੇ ਦਵਾਈ ਦਾਰੂ ਤੇ ਵੀ ਬੜੇ ਲੱਗੇ ਆ ਤੇ ਪੈਸੇ ਵੀ ਲਾਉਣ ਵਾਲੇ ਆ। ਤੇ ਭਾਜੀ ਕੋਲ ਜਿਹੜੀ ਸਾਡੀ ਪੈਲੀ ਆ ਨਾ, ਜੇ ਆਪਾਂ ਸਾਂਝੀ ਏਦਾਂ ਰੱਖਦੇ ਤੇ ਫਿਰ ਤੁਹਾਨੂੰ ਪਤਾ ਸਿਰਫ ਦਾਣੇ ਹੀ ਆਉਣ ਡੇ ਆ, ਦਾਣੇ ਆ ਜਾਂਦੇ, ਚੌਲ ਆ ਜਾਂਦੇ, ਉਹ ਤੋਂ ਵੱਧ ਕੁੱਖ ਨਹੀਂ ਆਉਂਦਾ। ਤੇ ਨਾ ਚਾਚੀ ਆਏ ਸੀ ਘਰ, ਤੇ ਚਾਚੀ ਇਹ ਕਹਿਣ ਡਈ ਕਿ ਪੈਲੀ ਠੇਕੇ ਦੇ ਦੇ ਸਾਨੂੰ। ਆਹੋ, ਚਾਚੀ ਜਿਹੜੇ ਅੱਗੇ ਸਾਡੇ ਘਰ ਆਉਂਦੇ ਆ। ਨਹੀਂ, ਤੁਹਾਨੂੰ ਪਤਾ ਉਹ ਕਿੰਨਾ ਕਰਦੇ ਸਾਡੇ ਨਾਲ, ਉਹ ਤੇ ਕਿਤੇ ਮਾੜੀ ਸਲਾਹ ਮੈਨੂੰ ਦਿੰਦੇ ਹੀ ਨਹੀਂ ਆ। ਹਾਂਜੀ। ਤੇ ਮੈਂ ਸੋਚਣ ਡਈ ਕਿ ਵਿਪਨ ਭਾਜੀ ਆਉਂਦੇ ਨਾ ਤੇ ਗੱਲ ਕਰਦੀ ਆ, ਪੈਲੀ ਉਹਨਾਂ ਨੂੰ ਠੇਕੇ ਦੇ ਦਿੰਨੀ ਆ। ਅਕਸਰ ਨੂੰ ਫਿਰ ਵੀ ਡੇਢ ਕਿੱਲਾ ਕੁੱਖ ਨਾ ਕੁੱਖ ਆਊਗਾ ਨਾ ਮੰਮੀ। ਤੁਹਾਨੂੰ ਪਤਾ ਬਾਰ-ਬਾਰ ਇਹਨਾਂ ਵਿਚਾਰਿਆਂ ਦੇ ਗਾੜੀ ਮੈਂ ਕਿੰਨਾ ਕੁ ਹੱਥ ਡਾਵਾਂ। ਮੈਨੂੰ ਚਲੋ ਭਾਜੀ ਹੁਣੇ ਮਨਾ ਨਹੀਂ ਕਰਦੇ, ਦੀਦੀ ਹੁਣੇ, ਪਰ ਕਿੰਨਾ ਕੁ ਹੱਥ ਡਾਈ ਜਾਵਾਂ ਇਹਨਾਂ ਦੇ ਗਾੜੀ। ਤੇ ਭਾਜੀ ਕੰਮ ਤੇ ਵੀ ਚੱਲ ਜਾਂਦੇ, ਉਹਨਾਂ ਕੋਲ ਪੈਲੀ ਬੰਨੇ ਦਾ ਫਿਰ ਹਨਾ ਇੰਨਾ ਚੀਜ਼ ਨਹੀਂ ਹੋਣੀ। ਜੇ ਕਰਦੇ ਵੀ ਤਾਂ ਫਿਰ ਤੁਹਾਨੂੰ ਪਤਾ ਸਾਂਝੇ ਘਰ ਦੇ ਵਿੱਚੋਂ ਮੈਨੂੰ ਏਦਾਂ ਠੇਕਾ ਤੇ ਮਿਲਣਾ ਨਹੀਂ ਆ। ਤੇ ਮੈਂ ਚਾਚੀ ਨਾਲ ਕਰਕੇ ਨਾ ਗੱਲ, ਤੇ ਮੇਰੇ ਤਾਂ ਚਾਚੀ ਨੂੰ ਪੈਲੀ ਦੇ ਦਾਂ। ਆਹੋ, ਨਹੀਂ ਆਉਂਦੇ ਨਾ ਭਾਜੀ, ਫਿਰ ਮੈਂ ਕਰਦੀ ਆ ਗੱਲ। ਠੀਕ ਹੋ ਨਾ ਏਦਾਂ? ਹਾਂਜੀ ਹਾਂਜੀ। ਆਹੋ, ਚਲੋ ਕੋਈ ਨੀ, ਜਾਂ ਫਿਰ ਮੈਂ ਏਦਾਂ ਕਹਿ ਦੂੰਗੀ ਕਿ ਭਾਜੀ ਕਣਕ ਤੁਸੀਂ ਬੀਜ ਲਿਆ ਕਰੋ, ਚਲ ਕਣਕ ਸਾਂਝੀ ਏਦਾਂ ਹੋ ਜਾਇਆ ਕਰੂਗੀ ਤੇ ਝੋਨੇ ਵਾਰੀ ਮੈਂ ਠੇਕੇ ਦੇ ਦਿਆ ਕਰੂ, ਥੋੜਾ ਬਹੁਤਾ ਤੁਹਾਡਾ ਖਰਚਾ ਆਊਗਾ ਮੇਰਾ ਨਿਕਲ ਜਾਇਆ ਕਰੂਗਾ। ਮੈਂ ਤੇ ਇਹ ਵੀ ਚੀਜ਼ ਨਹੀਂ ਤੇ ਸੋਚਣ ਡਈ ਕਿ ਇਹੀ ਚੀਜ਼ ਭਾਜੀ ਨੂੰ ਕਵਾਂ ਕਿ ਭਾਜੀ ਤੁਸੀਂ ਭਾਵੇਂ ਮੈਨੂੰ ਠੇਕਾ ਪਾਣੀ ਦੇਈ ਜਾਓ, ਚਲ ਤੁਸੀਂ ਰੱਖ ਲਓ। ਚਾਚੀ ਕਹਿੰਦੀ ਮੈਂ ਤੁਹਾਨੂੰ ਠੇਕਾ ਵੱਧ ਹੀ ਦਊਂਗੀ, ਹਜ਼ਾਰ ਦੋ ਹਜ਼ਾਰ ਘੱਟ ਨਹੀਂ ਦਿੰਦੀ। ਤੇ ਤੁਹਾਨੂੰ ਪਤਾ ਮੈਨੂੰ ਪੈਸਿਆਂ ਦੀ ਕਿੰਨੀ ਲੋੜ ਵਾ। ਹਾਂਜੀ ਹਾਂਜੀ। ਕੋਈ ਨੀ, ਫਿਰ ਆਉਂਦੇ ਮੈਂ ਭਾਈ ਤੇ ਫਿਰ ਗੱਲ ਕਰਦੀ ਆ। ਮੈਨੂੰ ਇਹ ਕਿ ਮੈਂ ਕੋਈ ਮੈਂ ਗਲਤ ਨਾ ਸੋਚ ਲਾਂ ਤੇ ਤੁਸੀਂ ਹਨਾ ਮੈਨੂੰ ਸਲਾਹ ਦਿਓ, ਮੈਂ ਤਾਂ ਤੁਹਾਨੂੰ ਫੋਨ ਲਾਇਆ ਹੈ। ਨਹੀਂ ਨਹੀਂ, ਮੈਨੂੰ ਹੁਣ ਨਹੀਂ ਪੈਸਿਆਂ ਦੀ ਲੋੜ ਆ, ਤੁਹਾਨੂੰ ਪਤਾ ਖਰਚਾ ਤਾਂ ਨਿੱਕਾ ਨਿੱਕਾ ਦੁੱਧਾਂ ਤੇ ਬੜਾ ਸੋਹਣਾ ਚਲੋ ਸਰੀ ਜਾਣ ਡਿਆ ਵਾ।
ਹਾਂਜੀ, ਚਲੋ ਠੀਕ ਆ ਮੰਮੀ, ਫਿਰ ਮੈਂ ਨਾ ਅੱਗ ਬਾਲੀ, ਮੈਂ ਚਣੇ ਉਬਲਣੇ ਰੱਖਣੇ ਤੇ ਮੇਰੀ ਅੱਗ ਸਾਰੀ ਬਲ ਗਈ ਹੈ। ਹਾਂਜੀ ਹਾਂਜੀ, ਮੈਂ ਬਾਅਦ ਚ ਕਰਦੀ ਹਾਂ ਤੁਹਾਨੂੰ ਫੋਨ। ਠੀਕ ਠਾਕ ਨੇ ਘਰ ਸਾਰੇ ਵੀਰ ਹੋਣੇ? ਚਲ ਆਪਣਾ ਵੀ ਧਿਆਨ ਰੱਖਿਓ, ਦਵਾਈ ਦਾਰੂ ਵੀ ਟਾਈਮ ਨਾਲ ਖਾ ਲਿਆ ਕਰੋ, ਤੁਹਾਨੂੰ ਪਤਾ ਗਰਮੀ ਬੜੀ ਪੈਣ ਡਈ ਜੇ, ਆਪਣਾ ਧਿਆਨ ਰੱਖਿਓ।
ਚੱਲ ਛੱਡੋ ਪਰਾਂ ਚਾਚੀ, ਇਹ ਤੇ ਘਰ ਘਰ ਦੀ ਕਹਾਣੀ ਆ। ਮੈਂ ਤੇ ਕਿਹਾ ਸੀ ਚੱਲ ਚਾਚੀ ਲਾਗੇ ਬਹਿ ਕੇ ਆਉਣੀ ਆ ਘੜੀ, ਪਰ ਮੈਨੂੰ ਕੀ ਪਤਾ ਸੀ ਤੁਸੀਂ ਤੇ ਆਪ ਅੰਦਰੋਂ ਇੰਨੇ ਦੁਖੀ ਜੇ। ਚੱਲ ਰਹਿਣ ਦੋ, ਜਾਨੀ ਆ ਮੈਂ ਵੀ ਹੁਣ।
ਬਹਿ ਜਾ, ਘੁੱਟ ਚਾਹ ਬਣਾਵਾਂ, ਤੂੰ ਕਿਹੜੀ ਰੋਜ਼ ਤੁਰੀ ਮਹਾਂ ਤੇ ਕਿਤੇ ਆਈ ਆ।
ਉਹ ਨਹੀਂ ਚਾਚੀ, ਚਾਹ ਨਹੀਂ ਪੀਣੀ, ਇੰਨੀ ਗਰਮੀ 'ਚ ਚਾਹ ਸੁੱਜਣ ਡਈ ਆ। ਉਹ ਵੈਸੇ ਚਾਹ ਤੇ ਉਦਾਂ ਹੀ ਬਣੀ ਜਾਣ ਡਈ ਉੱਬਲ ਉੱਬਲ ਕੇ।
ਹਾਂਜੀ ਹਾਂਜੀ, ਚਲੋ ਠੀਕ ਆ, ਫਿਰ ਮੈਂ ਬਾਅਦ ਚ ਕਰੂੰਗੀ।